ਜਬ ਨਾਥ ਨਿਰੰਜਨ ਗੋਚਰ ਅਗਾਧੇ, ਤਬ ਕੌਣ ਛੁਟੇ ਕੌਣ ਬੰਧਨ ਬਾਧੇ। ਆਪਣੇ ਆਪ ਆਪ ਹੀ ਅਚਰਜਾ, ਨਾਨਕ ਆਪਣੇ ਰੂਪ ਆਪ ਹੀ ਉਪਰਜਾ।
ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਤਲਵੰਡੀ ਸਾਬੋ ਵਿਖੇ ਨਵੇਂ ਸਾਲ ਦੀ ਆਮਦ ਦੇ ਸ਼ੁਭ ਅਵਸਰ ਤੇ ਸੀਨੀਅਰ ਮੈਡੀਕਲ ਅਫਸਰ ਸ਼੍ਰੀ ਰਵੀਕਾਂਤ ਗੁਪਤਾ ਦੀ ਅਗਵਾਈ ਤੇ ਸਮੂਹ ਹਸਪਤਾਲ ਸਟਾਫ ਦੇ ਸਹਿਯੋਗ ਨਾਲ ਸ਼੍ਰੀ ਸੁਖਮਨੀ ਸਾਹਿਬ ਦੇ ਪ੍ਰਕਾਸ਼ ਕਰਵਾਏ ਅਤੇ ਭੋਗ ਪਾਏ ਗਏ। ਇਸ ਧਾਰਮਿਕ ਸਮਾਗਮ ਦੇ ਵਿੱਚ ਜਿੱਥੇ ਹਸਪਤਾਲ ਦੇ ਸਮੂਹ ਡਾਕਟਰਾਂ, ਨਰਸਿੰਗ ਤੇ ਹੋਰ ਸਟਾਫ ਨੇ ਸ਼ਰਧਾ ਨਾਲ ਹਾਜ਼ਰੀ ਭਰੀ, ਉੱਥੇ ਹੀ ਮਾਣਯੋਗ ਡੀਐਸਪੀ ਸਰਦਾਰ ਹਰਪ੍ਰੀਤ ਸਿੰਘ ਚਾਹਲ, ਨਗਰ ਕੌਂਸਲ ਦੇ ਪ੍ਰਧਾਨ ਅਤੇ ਇਲਾਕੇ ਦੀਆਂ ਵੱਖ-ਵੱਖ ਮੋਹਤਬਰ ਸ਼ਖਸੀਅਤਾਂ ਵੱਲੋਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸੰਗਤ ਨੂੰ ਨਵੇਂ ਸਾਲ ਦੀ ਮਹੱਤਤਾ ਬਾਰੇ ਦੱਸਿਆ ਤੇ ਸਭ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸਮਾਗਮ ਨੂੰ ਸੰਬੋਧਨ ਕਰਦਿਆਂ ਐਸਐਮਓ ਸ਼੍ਰੀ ਰਵੀਕਾਂਤ ਗੁਪਤਾ ਨੇ ਹਾਜ਼ਰ ਸੰਗਤਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੱਤੀਆਂ ਤੇ ਉਹਨਾਂ ਨੇ ਕਿਹਾ ਕਿ ਹਸਪਤਾਲ ਦੀ ਦਿੱਖ ਨੂੰ ਸੁਧਾਰਨ ਦੇ ਵਿੱਚ ਲਗਾਤਾਰ ਯਤਨ ਕੀਤੇ ਜਾ ਰਹੇ ਹਨ ਤੇ ਮਰੀਜ਼ਾਂ ਨੂੰ ਬਿਹਤਰ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸਟਾਫ ਦੀ ਪੂਰਤੀ ਕੀਤੀ ਜਾ ਰਹੀ ਹੈ ਅਤੇ ਅੱਜ ਸਾਰਾ ਸਟਾਫ ਪੂਰਾ ਹੈ। ਉਹਨਾਂ ਨੇ ਸਾਰੇ ਸਟਾਫ ਦੇ ਸਹਿਯੋਗ ਦੀ ਸਰਾਹਨਾ ਕਰਦਿਆਂ ਕਿਹਾ ਕਿ ਭਵਿੱਖ ਦੇ ਵਿੱਚ ਵੀ ਲੋਕਾਂ ਨੂੰ ਸੁਚੱਜੀਆਂ ਤੇ ਮਿਆਰੀ ਸਿਹਤ ਸਹੂਲਤਾਂ ਮੁਹੱਈਆ ਕਰਾਉਣ ਦੇ ਲਈ ਵਚਨਬੱਧ ਹਨ। ਸਮਾਗਮ ਦੀ ਸਮਾਪਤੀ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪਹੁੰਚੇ ਭਾਈ ਜਗਤਾਰ ਸਿੰਘ ਜੀ ਅਤੇ ਗ੍ਰੰਥੀ ਸਿੰਘਾਂ ਨੂੰ ਸਿਰਪਾਓ ਦੀ ਬਖਸ਼ਿਸ਼ ਕੀਤੀ ਅਤੇ ਉਧਰ ਰਾਮਾ ਮੰਡੀ ਤੋਂ ਲਾਇਨਜ਼ ਕਲੱਬ ਰਾਮਾ ਵੱਲੋਂ ਸ਼੍ਰੀ ਰਵੀਕਾਂਤ ਗੁਪਤਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਅੰਤ ਦੇ ਵਿੱਚ ਭੋਗ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤਿਆ।
ਮੈਂ ਇੱਥੇ 1980 ਵਿੱਚ ਆਇਆ ਸੀਗਾ। ਮੈਂ 1980 ਤੋਂ ਲੈ ਕੇ ਅੱਜ ਤੱਕ ਇਸ ਹਸਪਤਾਲ ਨਾਲ ਜੁੜਿਆ ਹੋਇਆ। 80 ਤੋਂ ਲੈ ਕੇ 98 ਤੱਕ ਇੱਥੇ ਮੈਂ ਜੌਬ ਕੀਤੀ। ਜੋ ਹਾਲਾਤ ਮੈਂ ਉਦੋਂ ਦੇਖੇ, ਉਸ ਤੋਂ ਬਾਅਦ ਵੀ ਦੇਖੇ, ਤੇ ਅੱਜ ਇਹ ਹਸਪਤਾਲ ਉਹ ਸਾਰੇ ਸਮੇਂ ਤੋਂ ਬਹੁਤ ਵਧੀਆ ਹਸਪਤਾਲ ਹੈ।
ਆਪ ਸਭ ਨੂੰ ਪਤਾ ਹੀ ਹੈ, ਆਪਾਂ ਸਾਰੇ ਨਵੇਂ ਸਾਲ ਦੀ ਆਮਦ ਨੂੰ ਦੇਖਦੇ ਹੋਏ ਆਏ ਸਾਲ ਦੀ ਤਰ੍ਹਾਂ ਸ਼ਹੀਦ ਬਾਬਾ ਦੀਪ ਸਿੰਘ ਹਸਪਤਾਲ ਦੇ ਵਿੱਚ ਆਪਾਂ ਹਮੇਸ਼ਾ ਹੀ ਸੁਖਮਨੀ ਸਾਹਿਬ ਦੇ ਪਾਠ ਕਰਾਉਂਦੇ ਆ। ਸਾਰੀ ਸੰਗਤ, ਸਾਰਾ ਹਸਪੀਟਲ, ਹਸਪਤਾਲ ਦੇ ਸਾਰੇ ਮੁਲਾਜ਼ਮ, ਕਰਮਚਾਰੀ, ਅਧਿਕਾਰੀ ਆਉਂਦੇ ਨੇ ਅਤੇ ਸਾਡਾ ਹਸਪਤਾਲ ਤਲਵੰਡੀ ਸਾਬੋ ਦੇ ਜਿੰਨੇ ਵੀ ਅਧਿਕਾਰੀ ਕਰਮਚਾਰੀ ਨੇ, ਸੋ ਸਾਡੇ ਉਹ ਸਭ ਵੀ ਉਚੇਚੇ ਤੌਰ ਤੇ ਇੱਥੇ ਪਹੁੰਚਦੇ ਨੇ। ਅੱਜ ਵੀ ਸਾਡੇ ਇਸ ਫੰਕਸ਼ਨ ਦੇ ਵਿੱਚ ਸਾਡੇ ਡੀਐਸਪੀ ਸਾਹਿਬ ਅਤੇ ਹੋਰ ਵੀ ਸਾਡੇ ਇੱਥੇ ਪ੍ਰਧਾਨ ਸਾਹਿਬ ਮਿਊਨਿਸਪਲ ਕਮੇਟੀ ਦੇ, ਐਮਸੀ ਸਾਹਿਬ, ਕਈ ਹੋਰ ਮੇਰੇ ਵੀਰ ਪਤਵੰਤੇ ਸੱਜਣ ਸਾਹਮਣੇ ਬੈਠੇ ਨੇ, ਕਰਮਜੀਤ ਸਿੰਘ ਸ਼ਾਇਦ ਕੋਟ ਫਤਿਹ ਤੋਂ, ਨਾਲ ਭਰਪੂਰ ਸਿੰਘ ਜੀ ਘੁੱਦੇ ਤੋਂ, ਹੋਰ ਮੇਰੇ ਵੀਰ ਭੈਣ ਭਾਈ ਜਿੰਨੇ ਵੀ ਇੱਥੇ ਆਏ ਨੇ, ਸਾਰਿਆਂ ਦਾ ਅਸੀਂ ਆਇਆਂ ਦਾ ਜੀ ਆਇਆਂ ਨੂੰ ਆਖਦੇ ਹਾਂ।
ਮੈਂ ਬਹੁਤ ਪਹਿਲਾਂ, 8-7 ਸਾਲ ਪਹਿਲਾਂ ਆਇਆ ਸੀ, ਇਸ ਹਸਪਤਾਲ ਦੀ ਕਾਇਆ ਪਲਟੀ।
ਤਾਂ ਮੈਂ ਡੀਐਸਪੀ ਸਾਹਿਬ ਦਾ ਵੀ, ਚਹਿਲ ਸਾਹਿਬ ਦਾ ਵੀ ਸਵਾਗਤ ਕਰਦਾ ਹਾਂ। ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦਾ ਹੋਇਆ ਮੈਂ ਲਾਇਨ ਕਲੱਬ ਰਾਮਾ ਹੋਪ, ਸਾਡੇ ਵਿਜੇ ਮਿੱਤਲ ਜੀ, ਚੌਧਰੀ ਮੈਡੀਕਲ ਹਾਲ, ਅਸੀਂ ਰਵੀ ਕਾਂਤ ਜੀ ਨੂੰ ਸਨਮਾਨਿਤ ਕਰ ਰਹੇ ਹਾਂ, ਜਿਨ੍ਹਾਂ ਨੇ ਇਸ ਹਸਪਤਾਲ ਨੂੰ ਸਵਰਗ ਬਣਾ ਦਿੱਤਾ, ਸਵਰਗ।
ਬਤੌਰ ਐਸਐਮਓ, ਸੀਨੀਅਰ ਮੈਡੀਕਲ ਅਫਸਰ ਇਸ ਸੰਸਥਾ ਦਾ ਤੇ ਇਸ ਸੰਸਥਾ ਦਾ ਮੁਖੀ ਹੋਣ ਦੇ ਨਾਤੇ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰੋਮਾਣਾ ਸਾਹਿਬ ਨੇ ਮੈਨੂੰ ਦੋ ਲਫ਼ਜ਼ ਬੋਲਣ ਵਾਸਤੇ ਕਿਹਾ ਇੱਥੇ। ਮੇਰੀ ਤਾਂ ਪਹਿਲਾਂ ਕੋਈ ਹੈਸੀਅਤ ਨਹੀਂ ਹੈ ਕਿ ਗੁਰੂ ਦੇ ਦਰਬਾਰ ਦੇ ਵਿੱਚ, ਗੁਰੂ ਚਰਨਾਂ ਦੇ ਵਿੱਚ ਮੈਂ ਕੁਝ ਬੋਲ ਸਕਾਂ। ਸਭ ਤੋਂ ਪਹਿਲਾਂ ਬਾਬਾ ਜੀ ਨੂੰ, ਜਿਨ੍ਹਾਂ ਨੇ ਇੰਨੇ ਮਿੱਠੇ ਸ਼ਬਦਾਂ ਨਾਲ ਅੱਜ ਇਹ ਪਾਠ ਸਾਨੂੰ ਸੁਣਾਇਆ ਔਰ ਇੰਨੀ ਸਿੱਖਿਆ ਭਰੀ ਨੌਲੇਜ ਸਾਨੂੰ ਗਿਆਨ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਗ੍ਰੰਥੀ ਭਾਈਆਂ ਨੂੰ, ਸਾਰੇ ਭਾਈਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀ ਵਧਾਈ ਹੋਵੇ। ਸਾਡੇ ਡਿਪਟੀ ਸਾਹਿਬ ਬੈਠੇ ਨੇ, ਡੀਐਸਪੀ ਚਹਿਲ ਸਾਹਿਬ ਬੈਠੇ ਨੇ, ਉਹਨਾਂ ਨੇ ਸ਼ਮੂਲੀਅਤ ਕੀਤੀ ਇਸ ਸਮਾਗਮ ਦੇ ਵਿੱਚ ਆ ਕੇ, ਉਹਨਾਂ ਦਾ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ। ਫਿਰ ਸਾਡੇ ਚੇਅਰਮੈਨ ਸਾਹਿਬ ਪਰਮਜੀਤ ਸਿੰਘ ਜੀ ਬੈਠੇ ਨੇ, ਉਹਨਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹਰਤੇਜ ਸਿੰਘ ਭੁੱਲਰ ਜੋ ਮੀਡੀਆ ਪ੍ਰਧਾਨ ਨੇ ਆਪਣੇ ਘੁੱਦੇ ਤੋਂ ਆਏ ਨੇ, ਮੇਰੇ ਦੋਸਤ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਡਾਕਟਰ ਜਗਰੂਪ ਸਿੰਘ ਬੈਠੇ ਨੇ ਤੇ ਨਾਲ ਸਾਰੇ ਮੈਡੀਕਲ ਅਫਸਰ ਸਾਹਿਬਾਨ ਬੈਠੇ ਨੇ, ਸਭ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਉਹਦੇ ਨਾਲ ਸਪੈਸ਼ਲ ਵਧਾਈ ਜਿਹੜੇ ਮੇਰੇ ਐਮਪੀਐਚਡਬਲਿਊ ਭਰਾ ਨੇ, ਉਹਨਾਂ ਨੂੰ ਦੇਣਾ ਚਾਹੂੰਗਾ ਮੈਂ ਕਿ ਸਾਰੇ ਅੱਜ 2 ਦਿਨ 3 ਦਿਨ ਦੇ ਲੱਗੇ ਹੋਏ ਨੇ, ਸਾਰਾ ਕੰਮ ਛੱਡ ਕੇ ਦੋਨੇ ਯੂਨੀਅਨਸ ਜਿਹੜੀਆਂ ਚੱਲ ਰਹੀਆਂ ਨੇ ਸਾਡੀਆਂ ਇੱਥੇ ਸੰਸਥਾ ਦੀਆਂ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਖੁਸ਼ਖਬਰੀ ਦੇਣਾ ਚਾਹੂੰਗਾ ਕਿ ਜਿਹਦੇ ਕਰਕੇ ਮੈਂ ਪਾਠ ਕਰਾਇਆ ਸੀ, ਅੱਜ ਗੁਰੂ ਸਾਹਿਬਾਨ ਨੇ ਉਹ ਮੇਰੀ ਬਹੁਤ ਵੱਡੀ ਇੱਛਾ ਪੂਰੀ ਕਰਤੀ। ਉਹ ਮੇਰੀ ਇੱਛਾ ਇਹ ਸੀ, ਜਦੋਂ ਮੈਂ 7 ਮਾਰਚ 2025 ਨੂੰ ਮੈਂ ਜੁਆਇਨ ਕੀਤਾ ਸੀ, ਮੇਰੀ ਇੱਕੋ ਹੀ ਇੱਛਾ ਸੀ ਕਿ ਇਹ ਜੋ ਮੈਂ ਦੇਖਿਆ ਇੱਥੇ ਕਿ ਬਹੁਤ ਹੀ ਵਧੀਆ ਕਰਮਚਾਰੀ ਨੇ, ਬਹੁਤ ਹੀ ਵਧੀਆ ਅਧਿਕਾਰੀ ਨੇ, ਸਭ ਤੋਂ ਬੈਸਟ ਹਸਪੀਟਲ ਹੈ, ਲੇਕਿਨ ਕੁਝ ਕਾਰਨਾਂ ਕਰਕੇ ਆਪਾਂ ਪਿੱਛੇ ਜਾ ਰਹੇ ਸੀ। ਜਦੋਂ ਕਾਰਨ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਕੁਝ ਵੀ ਕਾਰਨ ਨਹੀਂ ਸੀ, ਛੋਟਾ ਜਿਹਾ ਕਾਰਨ ਸੀਗਾ ਕਿ ਯੂਨੀਅਨਾਂ 'ਚ ਵੰਡਿਆ ਹੋਇਆ ਸੀ। ਆਪਾਂ ਜਿਵੇਂ ਕਹਿੰਦੇ ਘਰੇ ਦੇ ਵਿੱਚ ਆਪਾਂ ਦੋ ਫੜ ਹੋ ਜਾਂਦੇ ਇੱਧਰ ਇੱਧਰ, ਉਹ ਕੀਤਾ ਹੋਇਆ ਸੀ। ਕੋਸ਼ਿਸ਼ਾਂ ਮੈਂ 10 ਮਹੀਨੇ ਤੋਂ ਕਰ ਰਿਹਾ ਸੀਗਾ, ਜੋ ਕਿ ਅੱਜ ਕਾਮਯਾਬ ਹੋਈਆਂ ਨੇ। ਦੋਨੇ ਯੂਨੀਅਨਾਂ ਅੱਜ ਇਕੱਠੀਆਂ ਹੋ ਗਈਆਂ ਨੇ। ਮੇਰੇ ਬਾਹਰ ਉਹਨਾਂ ਨੇ ਹੱਥ ਮਿਲਾ ਲਿਆ ਹੈ, ਗਲੇ ਗਲੇ ਮਿਲ ਚੁੱਕੇ ਨੇ, ਦੋਨਾਂ ਨੇ ਪਾਠ ਮਿਲ ਕੇ ਕਰਵਾਇਆ ਹੈ, ਦਫ਼ਤਰ ਇਕੱਠਾ ਹੋ ਚੁੱਕਿਆ ਸਾਡਾ। ਇਹ ਅੱਜ ਮੈਂ ਇਸ ਪਲੇਟਫਾਰਮ ਤੋਂ ਅਨਾਉਂਸ ਤਾਂ ਕਰ ਰਿਹਾ ਕਿ ਗੁਰੂ ਦੇ ਦਰਬਾਰ 'ਚ ਕਦੇ ਝੂਠ ਨਹੀਂ ਬੋਲਿਆ ਜਾਂਦਾ। ਮੈਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅੱਜ ਇਸ ਪਲੇਟਫਾਰਮ ਤੋਂ ਇਹ ਆਸ਼ਵਾਸਨ ਮੈਂ ਤੁਹਾਨੂੰ ਦੇ ਰਿਹਾ ਕਿ ਪਹਿਲਾਂ ਵੀ ਦੋਨੇ ਚੱਲਦੇ ਸੀ, ਲੇਕਿਨ ਹੁਣ ਇਕੱਠੇ ਹੱਥ ਮਿਲਾ ਕੇ ਚੱਲਾਂਗੇ। ਪਹਿਲਾਂ ਅੱਡ ਅੱਡ ਚੱਲਦੇ ਸੀ, ਹੁਣ ਇਕੱਠੇ ਹੱਥ ਮਿਲਾ ਕੇ ਚੱਲਾਂਗੇ ਤਾਂ ਸਵਾਦ ਤੇ ਨਜ਼ਾਰਾ ਬਹੁਤ ਆਊਗਾ ਕੰਮ ਕਰਨ ਦਾ।
ਬਾਕੀ ਸਾਰੇ ਜਿੰਨੇ ਵੀ ਮੇਰੇ ਪੈਰਾਮੈਡੀਕਲ ਸਟਾਫ ਹੈ, ਨਰਸਿੰਗ ਸਟਾਫ ਦੀਆਂ ਭੈਣਾਂ ਨੇ, ਸਭ ਨੂੰ ਬਹੁਤ ਬਹੁਤ ਨਵੇਂ ਸਾਲ ਦੀ ਵਧਾਈ ਹੋਵੇ। ਸੈਨੀਟੇਸ਼ਨ ਵਰਕਰ ਹੈ, ਕਲਾਸ 4 ਹੈ, ਸਭ ਨੂੰ ਬਹੁਤ ਬਹੁਤ ਨਵੇਂ ਸਾਲ ਦੀ ਵਧਾਈ ਹੋਵੇ। ਔਰ ਜਿਹੜੇ ਮੇਰੇ ਪੱਤਰਕਾਰ ਭਰਾ ਬੈਠੇ, ਮੀਡੀਆ ਵਾਲੇ ਬੈਠੇ ਨੇ, ਇੰਨੇ ਦੂਰੋਂ ਕਵਰ ਕਰਨ ਵਾਸਤੇ ਆਏ ਨੇ, ਔਰ ਆਮ ਪਬਲਿਕ ਬੈਠੀ ਹੈ, ਪੇਸ਼ੈਂਟਸ ਬੈਠੇ ਨੇ, ਜੇ ਕੋਈ ਬੋਲਣ ਕਨੀਓਂ ਰਹਿ ਗਿਆ ਹੋਵੇ ਤਾਂ ਉਹ ਮਾਫੀ ਦਾ, ਖਿਮਾ ਦਾ ਜਾਚਕ ਹੈ ਮੈਂ। ANM ਭੈਣਾਂ ਬੈਠੀਆਂ ਨੇ, LHBs ਬੈਠੀਆਂ ਨੇ, ਸਭ ਨੂੰ, CHOs ਬੈਠੇ ਨੇ, ਸਭ ਨੂੰ ਬਹੁਤ ਬਹੁਤ ਨਵੇਂ ਸਾਲ ਦੀ ਵਧਾਈ। ਲੈਬ ਟੈਕਨੀਸ਼ੀਅਨ ਸਾਡੇ ਰੋਮਾਣਾ ਸਾਹਿਬ ਬੈਠੇ ਨੇ, ਇਹ ਤਾਂ ਮੇਰੇ ਵੱਡੇ ਭਰਾ ਦੀ ਤਰ੍ਹਾਂ ਨੇ। ਜਿਹੜੀ ਸਭ ਤੋਂ ਵੱਡੀ ਗੱਲ ਮੈਂ 5 ਮਿੰਟ 'ਚ ਹੀ ਬੋਲਣਾ ਚਾਹੂੰਗਾ ਕਿ ਜਦੋਂ ਪਿਛਲੇ ਸਾਲ ਮੇਰੀ ਤਰੱਕੀ ਹੋਈ ਸੀ, ਪ੍ਰਮੋਸ਼ਨ ਹੋਈ ਸੀ, ਇੱਕੋ ਹੀ ਟਾਰਗੇਟ ਸੀਗਾ ਮੈਨੂੰ। ਜੇ ਜੁਆਇਨ ਕਰਨ ਤੋਂ ਪਹਿਲਾਂ 7 ਮਾਰਚ ਨੂੰ ਪੋਸਟਿੰਗ ਹੋਈ ਤਾਂ ਇੱਕ ਮੈਨੂੰ ਡਰਾਵਾ ਦੇ ਕੇ ਭੇਜਿਆ ਗਿਆ ਵੀ ਤੁਹਾਨੂੰ ਤਾਂ ਹੁਣ ਇਹੋ ਜਿਹੇ ਥਾਂ ਤੇ ਲਾ ਦਿੱਤਾ ਗਿਆ ਵੀ ਤੁਸੀਂ ਤਾਂ ਹੁਣ ਉੱਥੋਂ ਰੋਂਦੇ ਟੱਪਦੇ ਵਾਪਸ ਆਉਂਗੇ। ਇਹ ਮੈਨੂੰ ਕਿਹਾ ਗਿਆ ਸੀ ਜਦੋਂ ਮੈਂ ਜੁਆਇਨ ਕਰਨ ਸਵੇਰੇ ਆਇਆ ਸੀ। ਇੱਥੇ 150 ਬੰਦਾ ਸਟਾਫ ਦਾ ਖੜਾ ਸੀ ਬਾਹਰ ਰਿਸੀਵ ਕਰਨ ਵਾਸਤੇ, ਤੇ ਮੈਨੂੰ ਪੁਰਾਣੀਆਂ ਗੱਲਾਂ ਉੱਥੇ ਸਿਵਲ ਸਰਜਨ ਦਫ਼ਤਰ ਦੀਆਂ ਯਾਦ ਆ ਰਹੀਆਂ ਸੀ ਵੀ ਉੱਥੇ ਬੋਲ ਕੇ ਕੀ ਭੇਜਿਆ ਸੀਗਾ। ਲੇਕਿਨ ਜਦੋਂ ਮੈਂ ਆਇਆ, ਵਿਚਰਿਆ ਆਰਾਮ ਨਾਲ, ਹੌਲੀ ਹੌਲੀ ਦਿੱਕਤਾਂ ਆਈਆਂ ਮੈਨੂੰ, ਤਾਂ ਮੈਨੂੰ ਤਾਂ ਅੱਜ ਦੀ ਡੇਟ 'ਚ ਇਹ ਲੱਗਦਾ ਹੈ ਕਿ ਆਪਣੇ ਤੋਂ ਵਧੀਆ ਹਸਪਤਾਲ ਕੋਈ ਵੀ ਨਹੀਂ ਹੈ।
ਬੋਲੇ ਸੋ ਨਿਹਾਲ।